ਸੌ ਸਾਲਾ ਇਹਦੇ ਗੁਰਪੁਰਬ ਹੈ ਸੰਮੁੱਚਾ ਖਾਸ ਕਰਕੇ ਸੰਗਤ ਗੁਰਨਾਨਕ ਨਾਮ ਲੇਵਾ ਮਾਈ ਭਾਈ ਔਰ ਦੂਸਰੇ ਫਿਰਕਿਆਂ ਵਾਲੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਸ਼ਤਾਬ ਦੀ ਮਨਾ ਰਹੇ ਜਿਸ ਵਿੱਚ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਉਹਨਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਸਾਰੀ ਸਿੱਖ ਕੌਮ ਵੱਧ ਚੜ ਕੇ ਮਨਾ ਰਹੀ ਹੈ ਤੇ ਇਹ ਜਿੱਥੇ ਸ਼ੋਮਨੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਮਹਾਨ ਨਗਰ ਕੀਰਤਨ 95 95 ਦਿਨ ਥਰੂਆਊਟ ਇੰਡੀਆ 25 ਸਟੇਟਾਂ ਨੂੰ ਟੱਚ ਕਰਕੇ ਪਹੁੰਚੇ ਆ ਉਥੇ ਜਦੋਂ ਵੀ ਸਤਾਬਦੀ ਆਉਂਦੀ ਆ ਉਦੋਂ ਸਮੇਂ-ਸਮੇਂ ਅਨੁਸਾਰ ਜਦੋਂ 300 ਸਾਲਾਂ ਸ਼ਤਾਬਦੀ ਆਈ ਤੇ 300 ਸ਼ਤਾਬਦੀ ਕਾਲ ਜਿੱਥੇ ਅੰਮ੍ਰਿਤਸਰ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੀ ਤਮੀਰ ਕੀਤੀ ਸੋ ਇਸੇ ਤਾਰੀਖ ਦੇ ਉੱਤੇ ਜਦੋਂ-ਜਦੋਂ ਵੀ ਸ਼ਤਾਬਦੀ ਆਈ ਆ ਸਰਕਾਰਾਂ ਆਪਣੇ ਕੰਮ ਕਰਦੀਆਂ ਪਰ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਧਾਰਮਿਕ ਕਾਰਜ ਕਰਦੀ ਆ ਹੁਣ ਸਾਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਜਿਹੜਾ ਸ਼ਹੀਦੀ ਗੁਰਪੁਰ ਪਿਆ ਉਹਨੂੰ ਸਮਰਪਿਤ ਆ ਜਿੱਥੇ ਆਪਾਂ ਖੜੇ ਆ ਕਾਲੀ ਮਾਰਕੀਟ ਜਿਹੜੀ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸਾਹਿਬ ਨੇ ਕਿਸੇ ਵੇਲੇ ਬੁਸਾਈ ਸੀ ਇੱਥੇ ਇੱਕ ਮਹਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਬਹੁਤ ਸੁੰਦਰ ਜਿਹੜਾ ਆ ਉਹ ਕੰਪਲੈਕਸ ਆ ਉਦੀ ਤਿਆਰੀ ਰੰਬੀ ਆ ਅੱਜ ਟੱਪ ਵੀ ਲੱਗ ਜਾਣਾ ਜਿਹਦੇ ਵਿੱਚ ਲਗਭਗ ਬੜੀ ਵੱਡੀ ਪਾਰਕਿੰਗ ਜਿਹੜੀ ਆ ਬੇਸਮੈਂਟ ਦੇ ਵਿੱਚ ਹੋਊਗੀ ਉਹਦੇ ਨਾਲ ਦੀ ਨਾਲ ਸਾਰੀਆਂ ਫਲੋਰਾਂ ਤੇ 1000 ਕਮਰਾ ਤੇ 25 ਜਿਹੜੇ ਹਾਲ ਬਣਨਗੇ ਜਿਨ੍ਹਾਂ ਦੇ ਵਿੱਚ 2-200 ਬੰਦਾ ਜਿਹੜਾ ਆ ਉਹ ਸਟੇ ਕਰ ਸਕੂਗਾ ਸੋ ਇੱਥੇ ਜਿੱਥੇ ਇਹ ਤਮੀਰ ਹੋਣੀ ਆ ਉਹਦੇ ਬਾਅਦ ਜਿਹੜੇ ਅੰਦਰ ਕੰਪਲੈਕਸ ਦੇ ਕੋਈ ਯਾਦਗਾਰੀ ਹੋਰ ਬਲਾਕ ਬਣਨੇ ਆ ਉਹ ਬਲਾਗ ਅਸੀਂ ਭਾਈ ਮਤੀਦਾਸ ਭਾਈ ਸਤੀਦਾਸ ਤੇ ਭਾਈ ਦਿਆਲਾ ਜੀ ਦੇ ਨਾਮ ਤੇ ਰੱਖਾਂਗੇ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਕਾਰਜ ਬਹੁਤ ਵੱਡਾ ਆ ਮੈਂ ਦੇਸ਼ ਤੇ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਿਹੜਾ ਐਫਸੀਆਰ ਦਾ ਸਾਡਾ ਇੱਕ ਅਕਾਊਂਟ ਆ ਜਿਹੜਾ ਅੰਤਰਰਾਸ਼ਟਰੀ ਆ ਇੱਕ ਸਾਡਾ ਦੇਸ਼ ਦਾ ਆ ਕਿਉਂਕਿ ਅਸੀਂ ਉਹ ਦੋਏ ਸ਼ੁਰੂ ਕੀਤੇ ਸਗੇ ਫਾਉਂਡ ਰੀਲੀਫ ਫੰਡ ਦੇ ਵਿੱਚ ਉਹ ਫਲਾਡ ਰੀਲੀਫ ਫੰਡ ਦਾ ਜਿਹੜਾ ਪੈਸਾ ਉਹ ਹਾਲੇ ਤੱਕ ਵੀ ਆ ਰਿਹਾ ਉਹ ਅਸੀਂ ਉਸ ਵਰਤੋਂ ਦੇ ਵਿੱਚ ਲਾਉਨੇ ਤੇ ਲਗਭਗ ਅਸੀਂ 10 ਕਰੋੜ ਰੁਪਈਆ ਉਹ ਸਾਰਾ ਬੀਜ ਤੇਲ ਹੋਰ ਕਾਰਜਾਂ ਵਾਸਤੇ ਲੋਕਾਂ ਨੂੰ ਉਹ ਵੰਡ ਚੁੱਕੇ ਆ ਸੋ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹ ਕਾਰਜ ਵੱਡਾ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆਪ ਬਣਾਉਣਾ ਸੋ ਜਿੱਦਾਂ ਸਾਰਾ ਗੜੀ ਸਰਾਹ ਦੀ ਤਰਜ਼ ਦੇ ਉੱਤੇ ਬਹੁ ਮੰਜਲੀ ਇਹ ਇਹ ਜਿਹੜਾ ਕੰਪਲੈਕਸ ਬਣੂਗਾ ਜਿਹੜਾ ਕੇਵਲ ਦਾ ਕੇਵਲ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਮਰਪਿਤ ਹੋਊਗਾ ਅੱਜ ਉਹਦਾ ਜਿਹੜਾ ਆ ਟੱਪ ਰੱਖਣਾ ਆ ਬਹੁਤ ਸਾਰੇ ਮੇਰੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਮੈਂਬਰ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ ਉਹ ਸਾਰੇ ਪਹੁੰਚੇ ਆ ਹੁਣ ਆਪਾਂ ਅਰਦਾਸ ਕਰਕੇ ਟੱਪ ਲਾ ਕੇ ਇਹਦੀ ਅੱਜ ਜਿਹੜੀ ਆ ਉਹ ਸ਼ੁਰੂਆਤ ਕਰ ਦੇਣੀ ਹੈ। ਜੀ ਅੱਜ ਤੁਸੀਂ ਅੰਤਰੀਅਨ ਕਮੇਟੀ ਦੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਕੀ ਚਾਰ ਇਕਾਂਦਰਾ ਕੀਤਾ ਗਿਆ ਕਿਉਂਕਿ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਮੀਟਿੰਗ ਹੈ ਉਹ ਜੀ ਇਹ ਸਾਡੀ ਰੁਟੀਨ ਦੀ ਮੀਟਿੰਗ ਸੀਗੀ ਇਹਦੇ ਵਿੱਚ ਕੋਈ ਖਾਸ ਨਹੀਂ ਸੀ ਜਿਹੜੀ ਗੱਲ ਇਹ ਰੁਟੀਨ ਮੈਟਰ ਹੀ ਸੀਗਾ ਸਾਬ ਜੀ ਸਾਰਾ ਜੀ ਜਿਹੜਾ ਵਿਧਾਨ ਸਭਾ ਦਾ ਇੱਕ ਸੈਸ਼ਨ ਕੀਤਾ ਗਿਆ ਸੂਬਾ ਸਰਕਾਰ ਵੱਲੋਂ ਉਹਨਾਂ ਤੋਂ 65 ਕਰੋੜ ਰੁਪਏ ਖਰਚਾ ਗਿਆ ਉਹ ਸਾਰੇ ਸਾਰੇ ਜੋ ਠੇਕੇ ਸੀ ਟੈਂਡਰ ਸੀ ਚਾਹੇ ਟੈਂਟ ਸੀ ਚਾਹੇ ਏਸੀ ਸੀ ਜਾਂ ਹੋਰ ਉਹ ਸਾਰੇ ਦਿੱਲੀ ਦੀ ਫਰਮਾਂ ਨੂੰ ਠੇਕਾ ਦਿੱਤਾ ਗਿਆ। ਦੇਖੋ 65 ਕਰੋੜ ਨੇ ਪੈਸੇ ਵੱਧਿਆ। ਮੈਂ 23 ਤਰੀਕ ਨੂੰ ਕੁਦਰਤੀ ਰਾਖਵੱਦ ਹੋਣ ਕਰਕੇ ਟੈਂਟ ਸਿਟੀ ਵਾਲੇ ਪਾਸੇ ਗਿਆ। ਕਿਤੇ ਕੋਈ ਬੰਦਾ ਨਹੀਂ ਸੀ ਉਹਨਾਂ ਟੈਂਟਾਂ ਦੇ ਵਿੱਚ। ਤੇ ਜਿਦਾ ਉਹਨਾਂ ਨੇ ਪ੍ਰਬੰਧ ਕੀਤੇ ਸੀ ਉਹ ਪ੍ਰਬੰਧ ਮੈਂ ਸਮਝਦਾ ਸਿਰਫ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਨੂੰ ਕੀਤੇ ਆ। ਦੂਸਰੀ ਬੇਨਤੀ ਉੱਥੇ ਸੈਸ਼ਨ ਕੀਤਾ ਬਹੁਤ ਵੱਡਾ। ਤੇ ਸੈਸ਼ਨ ਦੇ ਵਿੱਚ ਜਿਹੜੇ 2 ਮੁੱਦੇ ਤਿੰਨ ਰੱਖੇ ਸੀ ਉਹ ਮੁੱਦੇ ਆਲਰੇਡੀ ਅਕਾਲੀ ਦਲ ਦੀ ਸਰਕਾਰ ਵੇਲੇ ਹੋ ਚੁੱਕੇ ਤੇ ਜਿਹਲੇ ਦੇਖਿਆ ਫਿਰ ਪੇ ਦੇ ਨਾਲ ਤਾਂ ਸੁਨੇਹਾ ਹੀ ਕੋਈ ਨਹੀਂ ਗਿਆ ਤੇ ਫਿਰ 25 ਤਰੀਕ ਨੂੰ ਭਗਵੰਤ ਮਾਨ ਹਣੀ ਉਥੇ ਇੱਕ ਜੁਨੀਅਰਟੀ ਦਾ ਅਨਾਉਂਸ ਕਰ ਦਿੱਤਾ ਜਿਹੜੀ ਟੁਕ ਮਾਤਰ ਇੱਕ ਅਨਾਉਂਸਮੈਂਟ ਤੱਕ ਹੀ ਸੀਮਤ ਰਹਿ ਜਾਣੀ ਆ ਤਾਂ ਮੈਂ ਇਸ ਕਰਕੇ ਸਮਝਦਾ ਆਂ ਭਈ ਉਹ ਕਾਰਜ ਕਰਨਾ ਚਾਹੀਦਾ ਜੇ ਦੀ ਸੰਪੂਰਨਤਾ ਹੋ ਸਕੇ ਆਇਆ ਭਈ ਉਹ ਸਾਰੇ ਕਾਰਜ ਅਧੂਰੇ ਤੇ ਜਿੰਨਾ ਵੱਡਾ ਖਰਚ ਕੀਤਾ ਉਹਦੀ ਆਉਟਪੁੱਟ ਕੀ ਆ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹਮੇਸ਼ਾ ਕਹਿੰਦੀ ਆ ਕਿ ਧਾਰਮਿਕ ਕਾਰਜ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਰਨ ਨੂੰ ਸਮਰੱਥ ਆ ਔਰ ਹਮੇਸ਼ਾ ਇਹ ਪ੍ਰਤਿਭੀ ਰਹੀ ਆ ਸਰਕਾਰਾਂ ਕਿਸੇ ਵੇਲੇ 1969 ਵਿੱਚ ਜਦੋਂ ਸਹਿਬ ਸਤਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਸੀ ਉਦੋਂ ਦੇਖਦੇ ਰਾਸ਼ਟਰਪਤੀ ਤੇ ਹੋਰ ਪਤਵੰਤ ਤੇ ਮੰਜੀ ਸਾਹਿਬ ਦੀਵਾਨ ਹਾਲ 'ਚ ਪਹੁੰਚੇ ਸੀ ਤੇ ਉਹ ਕੀ ਫਾਇਦਾ ਹੋਇਆ ਭਈ ਇੰਨੇ ਪੈਸੇ ਖਰਚ ਕਰਨ ਦੇ ਬਾਵਜੂਦ ਉਹਦੇ 'ਚ ਆਉਟਪੁੱਟ ਕੀ ਨਿਕਲੀ ਆ ਇਹ ਆਪਾਂ ਭਲੀ ਭਾਨ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆ ਪ੍ਰਧਾਨ ਜੀ ਗਿਆਨੀ ਦਾ ਕੁਬੀਰ ਸਿੰਘ ਜੀ ਨੂੰ ਛੁੱਟੀ ਦੇ ਭੇਜਿਆ ਸੀ ਕਿ ਪਾਸੇ ਚੱਲ ਰਹੀ ਸੀਗੀ ਉਹਨੇ ਆਪ ਛੁੱਟੀ ਲਈ ਜੀ ਕੀ ਲੱਗਦਾ ਜਿਹੜੀ ਇਹ ਸ਼ਤਾਬਦੀ ਮਨਾਈ ਗਈ 2027 ਦੀ ਚੋਣਾਂ ਨੂੰ ਦੇਖਦੇ ਹੋਏ ਮਨਾਈ ਗਈ ਇਹ ਬਿਲਕੁਲ ਮੈਂ ਉਸ ਦਿਨ ਵੀ ਸਟੇਜ ਤੇ ਕਿਹਾ ਸੀ ਤੇ ਅੱਜ ਵੀ ਕਹਿੰਦਾ ਕਿ ਪਹਿਲਾਂ 12 ਸਤਾਪਦੀਆਂ 2021 ਤੋਂ ਲੈ ਕੇ 2025 ਤੱਕ ਜਦੋਂ ਦਾ ਮੈਨੂੰ ਤੁਸੀਂ ਸੇਵਾ ਸੰਭਾਲੀ ਉਹਦੋਂ ਦੀਆਂ ਮਨਾਈਆਂ ਪਰ ਇਸ ਸਤਾਪਦੀ ਦੇ ਵਿੱਚ ਬਹੁਤ ਹੀ ਵੱਡੇ ਜੋਰੋ ਕਰੋਸ਼ ਦੇ ਨਾਲ ਜੋਸ਼ ਕਰੋਸ਼ ਦੇ ਨਾਲ ਬੜੀਆਂ ਐਡਾਂ ਲਾਈਆਂ ਤੇ ਮੈਂ ਹੁਣ ਸੋਚਦਾ ਵੀ ਜਿੰਨੀਆਂ ਐਡਾਂ ਲਿੰਕ ਰੋਡਾਂ ਤੇ ਹੋਰ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਫੋਟੋ ਲਾਈ ਹੋ ਆ ਉਹ ਹੁਣ ਬਣੂਗਾ ਕੀ ਜੱਲੇ ਉਹ ਪੈਰਾਂ 'ਚ ਰੋਲਣ ਗਿਆ ਤੇ ਫਿਰ ਉਹਦਾ ਸਨੇਹਾ ਕੀ ਠੀਕ ਜਾਊਗਾ ਪਰ ਕੇਵਲ ਦਾ ਕੇਵਲ ਪੋਲੀਟਿਕਲ ਮਾਈਲੇਜ ਲੈਣ ਲਈ ਆ ਧਾਰਮਿਕ ਮਾਈਲੇਜ ਨਹੀਂ ਸਰਕਾਰ ਨੇ ਐਲਾਨ ਕੀਤਾ ਸੀ ਬੋਲਾਵਾਂ ਬਲਾ ਵੀ ਵੱਡੇ ਪੱਧਰ ਤੇ ਬਣਾਵਾਂਗੇ 305ਵੀਂ ਜਿਹੜੀ ਸ਼ੀਦੀ ਸ਼ਤਾਬ ਵੀ ਆਈ ਮਨਾਈ ਜਾਣੀ ਹੈ ਦੇਖੋ ਨਹੀਂਓ ਲੱਭਣੇ ਲਾਲ ਗਵਾਚੇ ਮਿੱਟੀ ਨਾਲ ਜੋ ਮਿੱਟੀ ਨਾਲ ਫਰੋਲ ਜੋਗੀ ਆ ਗੁਰੂ ਸਾਹਿਬ ਜਾਣਦੇ ਆ ਸਾਰਾ ਕੁਝ ਕਿਉਂਕਿ ਮੈਂ ਪਹਿਲਾਂ ਵੀ ਤੇ ਹੁਣ ਵੀ ਇਹ ਮੈਂ ਬੜਾ ਦੰਗੇ ਦੀ ਜੋਰ ਤੇ ਕਹਿ ਰਿਹਾ ਇਹ ਜਿਹੜੇ ਧਾਰਮਿਕ ਕਾਰਜ ਹੁੰਦੇ ਆ ਇਹ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹੁਣ ਉਸੇ ਜਿੱਥੇ ਕੋ ਹੋਲਾ ਮਹੱਲਾ ਮਨਾਉਣਾ ਸਿਕਿਉਰਿਟੀ ਹੁੰਦੀ ਆ ਨਾ ਮਾਤਰ ਗੁਰੂ ਸਾਹਿਬ ਆਪ ਜੀ ਸਾਰੀ ਰੱਖਿਆ ਕਰਦੇ ਆ ਇੰਨੇ ਲੱਖਾਂ ਲੋਕ ਆਉਂਦੇ ਆ ਬਾਲ ਮਿੰਗਾ ਨਹੀਂ ਹੁੰਦਾ ਸ਼ੋਮਣੀ ਕਮੇਟੀ ਉਹਨਾਂ ਦਾ ਬੀਮਾ ਵੀ ਕਰਦੀ ਆ ਸੋ ਇਹ ਕਾਰਜ ਜਿਹੜੇ ਸਾਰੇ ਦੇ ਸਾਰੇ ਸਰਕਾਰਾਂ ਦੇ ਕਾਰਜ ਕੀ ਆ ਸਰਕਾਰਾਂ ਦੇ ਕਾਰਜ ਹੁੰਦੇ ਸਰਕਾਰੀ ਤੌਰ ਤੇ ਕੋ ਮੀਲ ਪੱਥਰ ਗੱਡ ਜਾਣਾ ਜਿਹੜਾ ਉਸ ਸਮੇਂ ਨੂੰ ਯਾਦ ਕਰਾਵੇ ਪੇ 350 ਸਾਲਾਂ ਦੀ ਸਤਾਲ ਦੀ ਕਿਤਾਬ ਮੈਂ ਦੇਖੋ ਮੈਂ ਸਮਝਦਾ ਹਾਂ ਇਹ ਜਿਹੜੇ ਇਹੋ ਜਿਹੇ ਆਪਣੇ ਕਾਰਨਾਮੇ ਆ ਇਹ ਸਮਾਜ ਲਈ ਇੱਕ ਬੜਾ ਵੱਡਾ ਕਲੰਕ ਆ ਤੇ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਆ ਤੇ ਹੁਣ ਵੀ ਕਹਿੰਦੇ ਆ ਕਿ ਲਾ ਐਂਡ ਆਰਡਰ ਦੀ ਬੜੀ ਵੱਡੀ ਸਮੱਸਿਆ ਪਹਿਲਾਂ ਇੱਕ ਬੱਚਾ ਹੁਸ਼ਿਆਰਪੁਰ ਦੇ ਵਿੱਚ ਕੈਡਨੈਪ ਕਰਕੇ ਉਹਨੂੰ ਖਤਮ ਕੀਤਾ ਤੇ ਹੁਣ ਇਸ ਬੱਚੀ ਨੂੰ ਖਤਮ ਕੀਤਾ ਇਹ ਕਾਨੂੰਨੀਆ ਹਰਕਤਾਂ ਜਿਹੜੀਆਂ ਆ ਜਾਦੀ ਇਹ ਆਪ ਪਾਰਟੀ ਦੀ ਸਰਕਾਰ ਸਦਾਬਤ ਹੋਈ ਆ ਇਹ ਤੁਹਾਨੂੰ ਤਾਂ ਕਿਸੇ ਦਾ ਧਿਆਨ ਹੀ ਨਹੀਂ ਕਰਦਾ ਹਾਂ ਜੀ ਅੰਮ੍ਰਿਤਪਾਲ ਦੀ ਫੇਰ ਤੋਂ ਇੱਕ ਵਾਰ ਪਟੀਸ਼ਨ ਜਿਹੜੀ ਸੀਗੀ ਪਰੋਲ ਦੇ ਰੱਦ ਕੀਤੀ ਗਈ ਹੈ ਕਹਿ ਰਹੇ ਕਿ ਕਾਨੂੰਨ ਵਿਵਸਥਾ ਨੂੰ ਉਹ ਦੇਖੋ ਉਹ ਇੱਕ ਲੀਗਲ ਪ੍ਰੋਸੈਸ ਹੈ ਲੀਗਲ ਪ੍ਰੋਸੈਸ ਹੈ ਮੈਂ ਹੁਣ ਕੋਈ ਗੱਲ ਕਿੰਨੂੰ ਪਰਾਂਤੂ ਕਰਦਾ ਚੰਗਾ ਨਹੀਂ ਲੱਗਦਾ ਠੀਕ ਹੈ ਧੰਨਵਾਦ ਹਾਂ ਜੀ ਸੰਚਾਰ ਅੱਜ ਦਾ ਜਿਹੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਹੀਦ ਭਾਈ ਮਤੀ ਦਾਸ ਜੀ ਸ਼ਹੀਦ ਭਾਈ ਸਤੀ ਦਾਸ ਜੀ ਸ਼ਹੀਦ ਭਾਈ ਦੇਵਾਲਾ ਜੀ ਇਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਚੱਲ ਰਹੀ ਆ ਜਿਹੜੀ ਸ਼ਹਾਦਤ ਬੜੀ ਅਦੁੱਤੀ ਸੀ ਉਸ ਸ਼ਹਾਦਤ ਨੂੰ ਸਮਰਪਿਤ ਹੁੰਦਿਆਂ ਔਰ ਉਸ ਸ਼ਹਾਦਤ ਨੂੰ 350 ਸਾਲਾ ਸ਼ਤਾਬਦੀ ਨੂੰ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣ ਦੇ ਲਈ ਸਿੱਖਾਂ ਦੀ ਨਮੈਂਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਦੇ ਵੱਲੋਂ ਬਣਾਈ ਹੋਈ ਜਿਹੜੀ ਪੁਰਾਣੀ ਏ ਥਾਂ ਸੀ ਅਕਾਲੀ ਮਾਰਕੀਟ ਇਹਨੂੰ ਆਖਦੇ ਆ ਇੱਥੇ ਸੰਗਤ ਦੀ ਸਹੂਲਤ ਵਾਸਤੇ ਸੰਗਤ ਦੇ ਰਹਿਣ ਦੇ ਵਾਸਤੇ ਜਿਹੜਾ ਪਹਿਲਾਂ ਤੇ ਇੱਥੇ ਇੱਕ ਦੁਕਾਨਾਂ ਬਣੀਆਂ ਵਾ ਉੱਪਰ ਉਹਦੇ ਹਾਲ ਤੇ ਉੱਥੋਂ ਤੋਂ ਇਲਾਵਾ 1000 1000 ਕਮਰਾ ਜਿਹੜਾ ਵਾ ਉਹ ਬਣਾਇਆ ਜਾ ਰਿਹਾ ਇਹ ਹੈਗਾ ਵਾ ਕਿ 1 ਦੇ 350 ਸਾਲਾ ਸ਼ਤਾਬਦੀ ਆ ਤੇ 350 ਸਾਲਾਂ ਸ਼ਤਾਬਦੀ ਤੇ ਹਮੇਸ਼ਾ ਇਹ ਗੱਲ ਚੇਤੇ ਰਹੂਗੀ ਭਾਈ ਉਸ ਮੌਕੇ ਦੇ ਉੱਤੇ ਇੱਕ ਵੱਡੀ ਸਰਾਂਗ ਸੰਗਤ ਦੀ ਸਹੂਲਤ ਦੇ ਵਾਸਤੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਬਣਾਈ ਗਈ। ਤੋਂ ਅੱਜ ਇਹਦਾ ਜਿਹੜਾ ਆਰੰਭਤਾ ਵਾ ਨਹੀਂ ਪੱਥਰ ਆਪਾਂ ਕਵਾਂਗੇ ਕਿਉਂਕਿ ਸਿੱਖ ਅਰਦਾਸ ਕਰਦਾ ਅਰਦਾਸ ਕਰਕੇ ਇਹਦੀ ਜਿਹੜੀ ਆਰੰਭਤਾ ਵਾ ਉਹ ਸ਼ੁਰੂ ਕੀਤੀ ਜਾ ਰਹੀ ਤੇ ਮੈਂ ਸਮਝਦਾ ਵੀ ਇੱਕ ਬੜਾ ਚੰਗਾ ਕਾਰਜ ਆ ਜਦੋਂ ਕੋਈ ਸ਼ਤਾਬਦੀ ਮਨਾਈਏ ਤੇ ਕੁਛ ਇਹੋ ਜੇ ਵੱਡੇ ਯਾਦਗਾਰੀ ਕੰਮ ਹੋਣੇ ਚਾਹੀਦੇ ਆ ਜਿਹੜੇ ਸਦੀਵੀ ਰਹਿਣ ਤੇ ਇਸ ਸ਼ਤਾਬਦੀ ਉਤੇ ਜਿਵੇਂ ਗੁਰੂਗੋ ਗੁਰੂਗੋ ਆਪਣੇ ਖਾਲਸੇ ਪੰਥ ਦੀ ਜਦੋਂ ਸਾਜਣਾ ਸੀ ਤੇ ਤਰੇਹ ਸ਼ਤਾਬਦੀ ਕਾਲ ਦੇ ਇਥੇ ਖਾਲਸਾ ਕਾਲ ਜੇ ਸ਼ੁਰੂ ਕੀਤਾ ਗਿਆ ਔਰ ਇਹਦੇ ਤੋਂ ਇਲਾਵਾ ਹੋਰ ਵੀ ਜਿਹੜੇ ਵੱਡੇ ਕਾਰਜ ਪਿਛਲੀਆਂ ਸ਼ਤਾਬਦੀਆਂ ਤੇ ਹੋਏ ਉਸੇ ਤਰ੍ਹਾਂ 350 ਸਾਲਾਂ ਸ਼ਤਾਬਦੀ ਦੇ ਉਤੇ ਇਸ ਰਾਹ ਵਾਲਾ ਜਿਹੜਾ ਪ੍ਰੋਜੈਕਟ ਵਾ ਸਿੱਖ ਸੰਗਤ ਦੀ ਸਹੂਲਤ ਲਈ ਉਹ ਸ਼ੁਰੂ ਕੀਤਾ ਜਾ ਰਿਹਾ ਹੈ। 65 ਕਰੋੜ ਰੁਪਏ ਤੋਂ ਵੱਧ ਖਰਚੇ ਇੱਕ ਆਰਜੀ ਵਿਧਾਨ ਸਭਾ ਤਿਆਰ ਕੀਤੀ ਗਈ ਸੀ ਰੰਤੂ ਸਾਹਿਬ ਤੇ ਜਿਹੜਾ ਐਲਾਨ ਕੀਤਾ ਗਿਆ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਨੂੰ ਪਿੱਤਰ ਤਰਜਾ ਦੇਣ ਦਾ ਉਹ ਪਹਿਲਾਂ ਤੋਂ ਹੀ ਕਰਨਾ ਗਿਆ ਸੀ। ਦੇਖੋ ਮੇਰੇ ਸਾਹਿਬ ਦੇ ਨਾਲ ਤੇ ਵੱਡੇ ਕਾਰਜ ਹੋਣੇ ਚਾਹੀਦੇ ਸੀ ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ 500 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਦੇ ਵਿੱਚ ਆਈ ਔਰ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ 300 ਸਾਲਾ ਸ਼ਹੀਦਸ਼ਤਾਬਦੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ। ਔਰ ਇਹ ਤੋਂ ਇਲਾਵਾ ਵੱਡੇ ਕਾਰਜ ਹੁੰਦੇ ਰਹੇ ਆ ਸਰਕਾਰਾਂ ਨੂੰ ਕੁਝ ਵਿਰਾਸਤੇ ਖਾਲਸਾ 1999 ਦੇ ਵਿੱਚ ਬਣਿਆ ਤੋਂ ਸਰਕਾਰਾਂ ਨੂੰ ਇਹੋ ਜਿਹੇ ਵੱਡੇ ਕਾਰਜ ਇਹਨਾਂ ਸ਼ਤਾਬਦੀਆਂ ਦੇ ਉੱਤੇ ਕਰਨੇ ਚਾਹੀਦੇ ਕਿਉਂਕਿ ਸਰਕਾਰਾਂ ਜਿਹੜੀਆਂ ਵਾਂ ਉਹਨਾਂ ਨੇ ਜਦੋਂ ਸ਼ਤਾਬਦੀਆਂ ਨੂੰ ਯਾਦ ਕਰਨਾ ਤੇ ਕੋਈ ਜਿਹੋ ਤੇ ਕੰਮ ਕਰਕੇ ਜਾਣ ਜਿਹੜੇ ਸਦਾ ਚੇਤਿਆਂ ਦੇ ਵਿੱਚ ਹੋਣ ਜਥੇਦਾਰ ਸਾਹਿਬ ਪਵਿੱਤਰ ਦਰਜਾ ਤੇ ਲਾਨਿਆ ਗਿਆ ਪਰ ਇੰਪਲੀਮੈਂਟ ਕੋਈ ਨਹੀਂ ਦਿਖਦਾ ਕੁਝ ਨਹੀਂ ਪਿਆਇਆ ਦੇ ਵਿੱਚ ਕੋਈ ਤਰ ਗਈ ਦੇਖੋ ਇਹ ਗੁਰੂ ਰਾਮਦਾਸ ਪਾਸ਼ਾ ਦੀ ਵਸਾਈ ਨਗਰੀ ਆ ਪਹਿਲੀ ਗੱਲ ਤੇ ਇਥੋਂ ਦੇ ਸਾਰੇ ਲੋਕਾਂ ਦਾ ਤੇ ਨਾਗਰਿਕਾਂ ਦਾ ਕਿਸੇ ਵੀ ਧਰਮ ਦੇ ਹੁਣ ਉਹਨਾਂ ਦਾ ਹੀ ਫਰਜ਼ ਬਣਦਾ ਵੀ ਜਿਹੜੀ ਨਗਰੀ ਗੁਰੂ ਸਾਹਿਬ ਨੇ ਵਸਾਈ ਆ ਉਥੇ ਤਮਾਕੂ ਬੀੜੀ ਸਿਗਰਟ ਆਦਿਕ ਜਿਹੜੀ ਆ ਸ਼ਰਾਬ ਤੇ ਇਤੇ ਆਦਿਕ ਜਿਹੜੀਆਂ ਚੀਜ਼ਾਂ ਉਹਦੀ ਵਿਕਰੀ ਨਾ ਹੋਵੇ ਤੇ ਇਥੇ ਕੋਈ ਹੋਵੇ ਨਾ ਬਾਕੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਸਰਕਾਰ ਕਿੰਨੀ ਕੁ ਸ਼ਹਿਰ ਦਾ ਇਹਦਾ ਤੇ ਇਥੋਂ ਪਤਾ ਲੱਗਦਾ ਜਿਹੜਾ ਆਪਣਾ ਰਾਮ ਬਾਗ ਆ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਹਵਾ ਮਹਿਲ ਵੀ ਉਥੇ ਆ ਸਮਰ ਪੈਲਸ ਕਹਿੰਦੇ ਉੱਥੇ ਵੇਖੋ ਉੱਥੇ ਰਾਮ ਬਾਗ ਦੇ ਵਿੱਚ ਪੱਬ ਤੇ ਕਲੱਬ ਸ਼ਰਾਬ ਦੇ ਚੱਲਦੇ ਆ ਜੀ ਔਰ ਉਹ ਸਿੱਖਾਂ ਦੀ ਇੱਕ ਵਿਰਾਸਤਾ ਤੋਂ ਜੇ ਥੋੜੀ ਬਹੁਤੀ ਸਰਕਾਰ ਸ਼ੁਹਰਦਾ ਤਾਂ ਪੈਲ ਦੇ ਆਧਾਰ ਦੇ ਉੱਤੇ ਉਥੋਂ ਉਹ ਜਿਹੜੇ ਪੱਬ ਤੇ ਕਲੱਬ ਤੇ ਸ਼ਰਾਬਖਾਨੇ ਉਹਨਾਂ ਨੂੰ ਬੰਦ ਕਰਾਵੇ ਇਸ ਵਾਰੀ ਦੀਵਾਲੀ ਤੇ ਤੁਸੀਂ ਵੇਖਿਆ ਮੈਂ ਆਪ ਗਿਆ ਸੀ ਉੱਥੇ ਪਪਾ ਕਲਬਾਂ ਤੇ ਤੇ ਰੌਸ਼ਨੀਆਂ ਲੱਗੀਆਂ ਅਹੀਂ ਪਰ ਸ਼ੇਰੇ ਪੰਜਾਬ ਦੇ ਮਹਿਲ ਦੇ ਉੱਤੇ ਕੋਈ ਰੌਸ਼ਨੀ ਨਹੀਂ ਆਪਾਂ ਬਾਅਦ ਵਿੱਚ ਉੱਥੇ ਦੀਵੇ ਵੀ ਜਗਾ ਕੇ ਆਏ ਆਂ ਤਾਂ ਸਰਕਾਰ ਨੂੰ ਇਸ ਪਾਸੇ ਸ਼ੋਹਰਦਤਾ ਦਿਖਾਉਣੀ ਚਾਹੀਦੀ ਆ ਇਹਨਾਂ ਦਾ ਫਰਜ਼ ਹੈਗਾ ਅਨੰਦ